ਹੈਲਥ ਜਿਹੜਾ ਨਾ ਇੱਕ ਜਿਵੇਂ ਡਾਕਟਰਾਂ ਨੂੰ ਅਸੀਂ ਪੁੱਛਿਆ, ਕਹਿੰਦੇ ਆਪਾਂ ਜਿਹੜਾ ਹਾਲਾਤ ਸੀਰੀਅਸ ਹੈ ਉਹਨਾਂ ਦੇ ਲਈ ਆਪਾਂ ਪ੍ਰੋਪਰ ਇਹਦੇ ਵਿੱਚ ਸਾਨੂੰ ਟੈਸਟਾਂ ਦੀ ਲੋੜ ਪੈਣੀ ਹੈ, ਇੱਥੇ ਲੋੜੀਂਦੇ ਟੈਸਟ ਹੈਗੇ ਇਹਦੇ ਵਿੱਚ। ਸਾਨੂੰ ਆਕਸੀਜਨ ਦੀ ਲੋੜ ਪਊਗੀ ਵੱਡੇ ਪੱਧਰ ਤੇ, ਤੇ ਵੱਡੇ ਯੂਨਿਟ ਹੈਗੇ ਆ, ਵੱਡੇ ਸਿਲੰਡਰ ਹੈਗੇ ਆ। ਇਹਦੇ ਵਿੱਚ ਡਾਕਟਰ ਇੱਧਰ ਵਾਲੇ ਅਲੱਗ ਡਾਕਟਰ ਬੈਠਣਗੇ, ਇੱਧਰ ਅਲੱਗ ਬੈਠਣਗੇ। ਫਿਰ ਅਸੀਂ ਸਾਈਕੈਟ੍ਰਿਸਟ ਦੀ ਵੀ ਸਲਾਹ ਲਈ ਹੈ, ਉਹ ਉਹਨਾਂ ਦੀ ਕਾਉਂਸਲਿੰਗ ਦੀ ਲੋੜ ਪੈਂਦੀ ਕਈ ਜਗ੍ਹਾ ਤੇ।
ਅਜਿਹੇ ਦੇ ਵਿੱਚ ਪ੍ਰਭ ਆਸਰਾ ਦੇ ਵੱਲੋਂ ਆਪ ਮੁਹਾਰੇ ਕੋਈ ਟਾਈ ਅਪ ਕੀਤਾ ਗਿਆ, ਕਿਹੜੇ ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਵੇਗਾ ਜਿਹਨੂੰ?
ਇਸ ਨੂੰ ਟਾਈਮ ਵੀ ਕਾਫੀ ਲੱਗ ਗਿਆ ਤੇ 1 ਕਰੋੜ ਰੁਪਏ ਤੋਂ ਉੱਪਰ ਹੀ ਲੱਗਿਆ।
ਤੁਸੀਂ ਰਵਾਨਗੀ ਦੇਣੀ ਹੈ, ਸਭ ਤੋਂ ਪਹਿਲਾ ਪੜਾਅ ਕਿੱਥੇ ਦਾ ਰੱਖਤੇ ਹੈ ਨਿਰਧਾਰਤ ਕੀਤਾ?
ਫਿਰੋਜ਼ਪੁਰ ਦਾ, ਫਿਰੋਜ਼ਪੁਰ ਜਦੋਂ ਮੱਖੂ ਤੇ ਖਾਸ ਕਰਕੇ ਫਿਰੋਜ਼ਪੁਰ ਦਾ ਸੈਂਟਰ ਜਾਂ ਜਿੱਥੇ ਕਿ ਮੈਂ ਫਿਰ ਕਹਿੰਦਾ ਵੀ ਜਿਹੜਾ ਸਤਲੁਜ ਤੇ ਬਿਆਸ ਦਰਿਆ ਦੀ ਪਾਣੀ ਦੀ ਜ਼ਿਆਦਾ ਮਾਰ ਪਈ ਹੈ, ਉਸ ਏਰੀਏ 'ਚ ਫਰੰਟ ਤੇ ਉੱਥੇ ਨੁਕਸਾਨ ਕਾਫੀ ਹੋਇਆ ਜਿਹੜਾ ਨਾ।
ਪੰਜਾਬ ਦੇ ਵਿੱਚ ਪਾਣੀਆਂ ਨੇ ਬਰਬਾਦੀ ਕਰਕੇ ਰੱਖ ਦਿੱਤੀ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਨਜੀਵਨ ਜਿਹੜਾ ਕਿ ਲੀਹ ਤੋਂ ਉਤਰ ਗਿਆ ਤੇ ਬਿਮਾਰੀਆਂ ਦੀ ਹੁਣ ਚਪੇਟ ਦੇ ਵਿੱਚ ਆਉਣ ਲੱਗੇ ਨੇ ਇਨਸਾਨ। ਅਜਿਹੇ ਦੇ ਵਿੱਚ ਜਿਹੜੀਆਂ ਕਿ ਲੋਕਾਂ ਦੀ ਬੇਸਿਕ ਨੈਸੈਸਿਟੀਜ਼ ਹੈਗੀਆਂ ਨੇ, ਉਹਨਾਂ ਨੂੰ ਸਮਝਦਿਆਂ ਹੋਇਆਂ ਪ੍ਰਭ ਆਸਰਾ ਦੇ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਕ ਚੱਲਦਾ ਫਿਰਦਾ ਹਸਪੀਟਲ ਹੀ ਤਿਆਰ ਕਰਵਾ ਦਿੱਤਾ ਗਿਆ ਹੈ। ਮੋਬਾਈਲ ਕਲੀਨਿਕ ਜਿਹੜਾ ਕਿ ਇਹ ਤਿਆਰ ਕੀਤੀ ਗਈ ਹੈ ਕਰੋੜਾਂ ਦੀ ਲਾਗਤ ਦੇ ਨਾਲ। ਇਹ ਜਿਹੜੀ ਕਿ ਬੱਸ ਬਣਾਈ ਗਈ ਹੈ, ਜਿਸ ਨੂੰ ਐਂਬੂਲੈਂਸ ਦਾ ਨਾਮ ਦਿੱਤਾ ਗਿਆ। ਬਕਾਇਦਾ ਉੱਪਰ ਦੇਖੋ, ਪ੍ਰਭ ਆਸਰਾ ਹੋਮ ਫੋਰ ਹੈਲਥ ਜਿਹੜਾ ਕਿ ਇਸ ਦਾ ਮੇਨ ਲੋਗੋ ਦਿੱਤਾ ਗਿਆ ਹੈਗਾ। ਤੇ ਇਸ ਦੇ ਵਿੱਚ ਹੋਰ ਕੀ ਕੀ ਖਾਸੀਅਤ ਹੈਗੇ ਨੇ ਤੇ ਕੀ ਜ਼ਰੂਰਤਾਂ ਸਮਝਦਿਆਂ ਹੋਇਆਂ ਇਸ ਬੱਸ ਨੂੰ ਤਿਆਰ ਕਰਵਾਇਆ ਗਿਆ, ਇਸ ਸੰਬੰਧੀ ਕੱਲੀ ਕੱਲੀ ਡਿਟੇਲ ਤੁਹਾਡੇ ਨਾਲ ਪਹੁੰਚਾਵਾਂਗੇ। ਸਾਡੇ ਨਾਲ ਪ੍ਰਭ ਆਸਰਾ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਜੀ ਮੌਜੂਦ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਚੱਲਦਾ ਫਿਰਦਾ ਹਸਪੀਟਲ ਹੀ ਤਿਆਰ ਕਰਵਾਤਾ ਜੀ ਹੜ੍ਹ ਪੀੜਤਾਂ ਦੇ ਲਈ। ਐਡੀ ਹਮਦਰਦੀ, ਅੱਜ ਔਖੀ ਘੜੀ ਆਈ ਹੋਈ ਹੈ ਪੰਜਾਬ 'ਚ।
ਨਹੀਂ, ਇਹ ਤਾਂ ਡਿਊਟੀਆਂ ਹੁੰਦੀਆਂ। ਦੇਖੋ, ਸੰਗਤ, ਪਰਮਾਤਮਾ ਦੀ ਕਿਰਪਾ, ਸੰਗਤ ਦੇ ਸਹਿਯੋਗ ਨਾਲ ਸਾਡੇ ਭੈਣ ਭਰਾ ਇਹੋ ਜਿਹੇ ਮਾਰ ਝੱਲ ਰਹੇ ਆ ਜਿਹੜੇ ਜਿਹੋ ਜਿਹੇ ਹਾਲਾਤਾਂ ਦੀ ਜਿਹੜੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਹੁਣ ਹੜ੍ਹ ਕਰਕੇ ਜੋ ਪ੍ਰੋਬਲਮ ਆਈ ਹੈ, ਉਹਦੇ ਵਿੱਚ ਇਸ ਦੀ ਵੱਡੇ ਪੱਧਰ ਤੇ ਲੋੜ ਸੀ, ਕਿਉਂਕਿ ਮੈਂ ਤੁਹਾਨੂੰ ਫੇਰ ਦੱਸ ਰਿਹਾ ਵੀ ਜਿਸ ਲੈਵਲ ਡਾਕਟਰ ਕਹਿੰਦੇ ਵੀ ਸਾਨੂੰ ਇਹ ਚੀਜ਼ਾਂ ਚਾਹੀਦੀਆਂ, ਆਪਾਂ ਨੇ ਉਹਨਾਂ ਦੀ ਹੈਲਪ ਕਰਨੀ ਹੈ, ਤਾਂ ਇਹ ਚੀਜ਼ਾਂ ਸਾਨੂੰ ਚਾਹੀਦੀਆਂ। ਜਿਵੇਂ ਹੁੰਦਾ ਨਾ, ਹਥਿਆਰਾਂ ਤੋਂ ਬਿਨਾਂ ਜੰਗ ਨਹੀਂ ਲੜੀ ਜਾਂਦੀ, ਇਹ ਐਸੇ ਹਥਿਆਰ ਹੈ ਜਿਹਦੇ ਨਾਲ ਆਪਾਂ ਨੂੰ ਸਿਹਤ ਨੂੰ ਇੰਪਰੂਵ ਕਰਨ ਦੀ, ਬਚਾਉਣ ਦੀ ਤੇ ਸੀਰੀਅਸ ਹੋਣ ਤੋਂ ਬਚਾਉਣ ਦੀ ਤੇ ਉਸ ਦੀ ਜੰਗ ਲੜੀ ਜਾ ਸਕਦੀ ਹੈਗੀ ਹੈ।
ਜੀ ਜੀ ਜੀ। ਸੋ ਦੂਸਰੇ ਫੇਜ਼ ਦੀ ਤਿਆਰੀ ਕਹਿ ਸਕਦੇ ਹਾਂ, ਪਾਣੀਆਂ ਦੀ ਮਾਰ ਤਾਂ ਚਲੋ ਚੱਲ ਰਿਹਾ ਤੇ ਹੁਣ ਸਭ ਤੋਂ ਵੱਡਾ ਹੈਲਥ ਪ੍ਰੋਬਲਮਸ ਦਾ ਮੇਨ ਟਾਰਗੇਟ।
ਹਾਂ, ਦੂਜਾ ਫੇਸ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਇੰਨੀ ਜ਼ਿਆਦਾ ਸਮੈਲ ਪਸ਼ੂਆਂ ਦੇ ਮਰਨ ਕਰਕੇ ਜਾਂ ਹੋਰ ਜਿਵੇਂ ਮੈਂ ਦੱਸ ਰਿਹਾ ਨਾ ਵੀ ਕੁਛ ਇਸ ਤਰ੍ਹਾਂ ਦੇ ਜਿਹੜੇ ਮਤਲਬ ਉੱਥੇ ਇਨਸੈਕਟਸ ਹੈਗੇ ਆ ਜਾਂ ਹੈ ਨਾ ਸਨੇਕ ਬਾਈਟ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਇਹਨਾਂ ਚੀਜ਼ਾਂ ਦੀ ਤੇ ਪਸ਼ੂਆਂ ਦੀਆਂ ਬਿਮਾਰੀਆਂ ਤੇ ਬੰਦਿਆਂ ਦੀਆਂ, ਸਾਡੇ ਭੈਣ ਭਰਾਵਾਂ ਦੀਆਂ ਬਿਮਾਰੀਆਂ, ਇਹ ਬਹੁਤ ਵੱਡੀ ਉਹ ਕਹਿੰਦੇ ਖੜਿਆ ਨਹੀਂ ਜਾਂਦਾ।
ਹੂੰ ਹੂੰ
ਹੁਣ ਸਾਹ ਦੀਆਂ ਪ੍ਰੋਬਲਮ, ਸਕਿਨ ਦੀ ਪ੍ਰੋਬਲਮਸ ਇੰਨੀਆਂ ਜ਼ਿਆਦਾ ਤੇ ਉਹਦੇ ਨਾਲ ਇੰਨੀ ਘਬਰਾਹਟ, ਫਿਰ ਹਾਲਾਤ ਦੇਖ ਕੇ ਜਿਹੜੀ ਉਹਨਾਂ ਨੂੰ ਸਟ੍ਰੈਸ ਤੇ ਫਿਰ ਉਹਦੇ ਨਾਲ ਬੀਪੀ, ਉਹਦੇ ਨਾਲ ਜਿਹੜੀ ਹਾਰਟ ਦੀ ਪ੍ਰੋਬਲਮ ਹੋਰ ਵੱਧ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਉਹਦੇ ਨਾਲ ਜਦੋਂ ਸਟ੍ਰੈਸ ਹੈ ਉਹਦੇ ਨਾਲ ਤਾਂ ਇਮਿਊਨਿਟੀ ਹੋਰ ਰਿਲੀਜ਼ ਹੋਣੀ ਹੈ।
ਹੂੰ ਚਲੋ ਹੈਲਥ ਪ੍ਰੋਬਲਮ ਤਾਂ ਇੱਕ ਵੱਖਰੀ ਗੱਲ ਹੈ, ਜਿਹੜੇ ਕਿ ਪਾਣੀਆਂ ਦੇ ਵਿੱਚ ਜੀਵ ਨੇ ਉਹ ਵੀ ਮਨੁੱਖ ਲਈ ਹੁਣ ਖਤਰਨਾਕ ਬਣਦੇ ਜਾ ਰਹੇ ਨੇ।
ਉਹ ਤਾਂ ਖਤਰਨਾਕ ਤਾਂ ਸ਼ਬਦ ਹੁਣ ਪਤਾ ਨਹੀਂ ਕਿਸ ਹੱਦ ਤੱਕ ਇਹਨੂੰ ਆਪਾਂ ਕਹੀਏ ਵੀ ਜਦੋਂ ਇੰਨੇ ਲੰਮੇ ਸਮੇਂ ਤੋਂ ਵਿੱਚੇ ਉਹ ਪਸ਼ੂ ਜਿਹੜੇ ਪਏ ਹੈ ਤੇ ਬਾਕੀ ਜੀ ਜੰਤ ਹੋਰ ਜਿਹੜੇ ਸੀ ਆਪਣੇ ਆਪ ਨੇ ਬਚਾ ਲਈ, ਕੋਈ ਕਮਰਿਆਂ ਵਿੱਚ ਵੜ ਗਿਆ ਤੇ ਕੋਈ ਲਾਈਕ ਦਰਖਤ ਦੇ ਸਾਹਮਣੇ ਵਾਲੇ ਤੇ ਚੜ੍ਹ ਗਿਆ, ਜੋ ਅਸੀਂ ਅੱਖਾਂ ਨਾਲ ਦੇਖਦੇ ਆ ਰਹੇ ਹਾਂ ਉੱਥੇ, ਤੇ ਉਹ ਤਾਂ ਸਾਰੇ ਹੁਣ ਜਾਨਲੇਵਾ ਹੀ ਹੈ ਨਾ। ਤੇ ਇਸ
ਤੇ ਇਹ ਬੱਸ ਤਿਆਰ ਕਰਵਾਈ ਗਈ ਹੈ, ਇਹਦੇ ਵਿੱਚ ਕੀ ਕੀ ਫੈਸਿਲਿਟੀ ਹੈਗੀ ਹੈ ਤੇ ਹੋਰ ਕੀ ਕੀ ਸਰਵਿਸ ਜਿਹੜੀਆਂ ਕਿ ਲੋਕਾਂ ਨੂੰ ਪ੍ਰੋਵਾਈਡ ਕਰਵਾਇਆ ਜਾਣਗੀਆਂ ਹੈਲਥ ਸਰਵਿਸਿਜ਼ ਨੂੰ ਲੈ ਕੇ?
ਹੈਲਥ ਜਿਹੜਾ ਨਾ ਇੱਕ ਜਿਵੇਂ ਡਾਕਟਰਾਂ ਨੂੰ ਅਸੀਂ ਪੁੱਛਿਆ, ਕਹਿੰਦੇ ਆਪਾਂ ਜਿਹੜਾ ਹਾਲਾਤ ਸੀਰੀਅਸ ਹੈ ਉਹਨਾਂ ਦੇ ਲਈ ਆਪਾਂ ਪ੍ਰੋਪਰ ਇਹਦੇ ਵਿੱਚ ਸਾਨੂੰ ਟੈਸਟਾਂ ਦੀ ਲੋੜ ਪੈਣੀ ਹੈ, ਇੱਥੇ ਲੋੜੀਂਦੇ ਟੈਸਟ ਹੈਗੇ ਇਹਦੇ ਵਿੱਚ। ਸਾਨੂੰ ਆਕਸੀਜਨ ਦੀ ਲੋੜ ਪਊਗੀ ਵੱਡੇ ਪੱਧਰ ਤੇ, ਤੇ ਵੱਡੇ ਯੂਨਿਟ ਹੈਗੇ ਆ, ਵੱਡੇ ਸਿਲੰਡਰ ਹੈਗੇ ਆ, ਇਹਦੇ ਅੰਦਰ ਨਾ ਕਾਫੀ ਕਪੈਸਿਟੀ ਬਣੀ ਹੋਈ ਹੈ।
ਆਜੋ ਆਪਾਂ ਦਿਖਾ ਵੀ ਦਿੰਦੇ ਹਾਂ ਆਪਣੇ ਦਰਸ਼ਕਾਂ ਨੂੰ, ਕਿਉਂਕਿ ਇਹ ਸਪੈਸ਼ਲ ਚੀਜ਼ ਤਿਆਰ ਕਰਵਾਉਣਾ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਜਿਹੜੀ ਕਿ ਪੁਲਾਂਘ ਹੈਗੀ ਆ, ਵੱਖਰਾ ਉਪਰਾਲਾ ਹੈਗਾ ਹੜ੍ਹ ਪੀੜਤਾਂ ਦੇ ਲਈ।
ਇਹ ਕੋਈ ਜਜ਼ਬਾਤੀ ਹੋ ਕੇ ਨਹੀਂ, ਇਹ ਬਹੁਤ ਹੀ ਮੈਡੀਕਲ ਜਿਹੜੇ ਐਕਸਪਰਟ ਆ ਸਾਡੇ ਟੀਮ ਦੇ ਮੈਂਬਰ, ਉਹਨਾਂ ਦੇ ਸਾਰਿਆਂ ਦੇ ਬਹੁਤ ਹੀ ਸੁਝਾਵਾਂ ਨਾਲ, ਸਹਿਯੋਗ ਨਾਲ ਤੇ ਇਹਨੂੰ ਤਿਆਰ ਕੀਤਾ ਗਿਆ ਹੈ।
ਹੂੰ ਹੂੰ
ਤੇ ਆਹ ਜਿਸ ਤਰ੍ਹਾਂ ਜਿਹੜੀਆਂ ਦਵਾਈਆਂ ਦੀ ਅਲੱਗ-ਅਲੱਗ ਜਗ੍ਹਾ ਤੇ ਲੋੜ, ਇਹਨਾਂ ਨੂੰ ਜਿਹੜਾ ਫਰਿੱਜ ਚਾਹੀਦਾ ਹੈਗਾ ਤੁਹਾਡੇ ਕੋਲ, ਮੈਂ ਜਿਹੜੀ ਕੈਮੀਕਲ ਰੱਖਣੇ ਤੁਸੀਂ ਆਹ ਦੇਖੋ, ਆਹ ਚੀਜ਼ ਇਹਨਾਂ ਦੇ
ਹੂੰ ਹੂੰ ਇਹ ਦੇਖੋ, ਇਹ ਕੈਮਰਾ ਪਰਸਨ ਕਹੂੰਗਾ ਵੀ ਇਹ ਦਿਖਾਇਆ ਜਾਵੇ ਕਿ ਮਿਨੀ ਫ੍ਰਿਜ ਜਿਸ ਦੇ ਵਿੱਚ ਇੰਜੈਕਸ਼ਨ ਵਗੈਰਾ ਸਟੋਰ ਕਰਨੇ ਹੋਵੇ, ਹੋਰ ਜਿਹੜੇ ਕਿ ਆਈਸ ਵਗੈਰਾ ਦੀ ਡ੍ਰੌਪਸ ਹੋਣ।
ਹਾਂ, ਤਾਂ ਕਿ ਨੇਚਰਲੀ ਉਹ ਚ ਡੀਗ੍ਰੇਡੇਸ਼ਨਸ ਨਾ ਹੋਣ।
ਹੂੰ
ਨਾਲ ਦੀ ਨਾਲ ਇਹਨਾਂ ਦਾ ਲੈਪਟਾਪ ਜਿੱਥੋਂ ਰਿਪੋਰਟ ਜਨਰੇਟ ਹੋਣੀ ਹੈ, ਤੇ ਇਹਦੇ ਨਾਲ ਜਿਹੜੇ ਟੈਸਟ ਜਿਹੜੇ ਡਾਕਟਰ ਨੂੰ ਚਾਹੀਦੇ ਹੈਗੇ, ਉਹ ਕਹਿੰਦੇ ਸਾਡੀ ਤਸੱਲੀ ਹੈ, ਇਹਦੇ ਨਾਲ ਸਾਨੂੰ ਸਾਰਾ ਕੁਝ, ਇਹਦੇ ਨਾਲ ਜੋ ਵੀ ਚੀਜ਼ਾਂ ਇਹਨਾਂ ਨੂੰ ਚਾਹੀਦੀਆਂ, ਜੇ ਹੋਰ ਮੈਡੀਸਨ ਕੋਈ ਰੱਖਣ ਦੀ ਲੋੜ ਹੈ ਉਹ ਇਹਦੇ ਵਿੱਚ ਫਾਰਮੇਸੀ ਵਾਲਿਆਂ ਦੀ ਮੈਡੀਸਨ ਇਹਦੇ ਵਿੱਚ ਰੱਖੀ ਜਾਊਗੀ, ਜਿਹੜੀਆਂ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਵੀ 2 ਡਿਗਰੀ ਤੋਂ ਲੈ ਕੇ 8 ਡਿਗਰੀ ਵਾਲੀਆਂ ਜਿੰਨੇ ਜਿੰਨੇ ਵੀ ਚਾਹੀਦੀਆਂ ਹਨ ਕੈਟਾਗਰੀ ਵਾਈਜ਼।
ਹੂੰ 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 ਜੀ ਜੀ ਕੈਟਾਗਰੀਜ਼ ਵਾਈਜ਼।
ਹਾਂ, ਉਹ ਫਾਰਮੇਸੀ ਇੱਥੇ ਹੈਗੀਆਂ।
ਹੂੰ
ਇਹਨਾਂ ਦਾ ਸਮਾਨ ਜਿਹੜਾ ਮੈਡੀਕਲ ਦਾ ਉਹ ਸਾਰੇ ਜਗ੍ਹਾ ਜਗ੍ਹਾ ਤੇ ਇਹਨਾਂ ਦੇ ਜਿਹੜੇ ਬਣੇ ਹੋਏ ਆ ਨਾ ਜੀ, ਉਹਦੇ ਵਿੱਚ ਸਾਰਾ ਜਿੰਨਾ ਵੀ ਇਹਨਾਂ ਨੂੰ ਚਾਹੀਦਾ ਸੀ ਤਸੱਲੀ।
ਹੂੰ ਹੂੰ ਹੂੰ
ਇਹ ਵਿੰਡੋ ਹੈਗੀ, ਕੋਈ ਹਾਲਾਤ ਇੱਦਾਂ ਦੇ ਇੱਥੋਂ ਵੀ ਮੈਡੀਸਨ ਦਿੱਤੀ ਜਾਊਗੀ, ਬਾਹਰ ਵੀ ਟੇਬਲ ਲਾਏ ਜਾਊਗੇ,
ਹੂੰ ਯਾਨੀ ਕਿ ਜਿਹੜੇ ਸੀਰੀਅਸ ਪੇਸ਼ੈਂਟ ਹੋਣਗੇ ਉਹਨਾਂ ਦਾ ਬਕਾਇਦਾ ਅੰਦਰ ਚੈੱਕਅਪ ਹੋਵੇਗਾ, ਜਿੱਥੇ ਕਿ ਇਹ ਬਕਾਇਦਾ ਦੇਖੋ ਕਿ ਕੈਬਨ ਬਣੇ ਹੋਏ ਨੇ, ਇਹ ਡਾਕਟਰ ਦੀ ਸੀਟ ਹੈ ਤੇ ਜੀ, ਤੇ ਇਸ ਸਾਈਡ ਤੇ ਪੇਸ਼ੈਂਟ ਜਿਹੜਾ ਕਿ ਇਲਾਜ ਕਰਵਾਉਣ ਲਿਆ ਉਸ ਨੂੰ ਜਿਹੜਾ ਕਿ ਇੱਥੇ ਚੈੱਕਅਪ ਕੀਤਾ ਜਾਵੇਗਾ, ਬਕਾਇਦਾ ECG ਵਗੈਰਾ ਵੀ ਇੱਥੇ।
ਅੰਦਰ ਅਰੇਂਜਮੈਂਟ ਹੈ। ਇਹ ਡਾਕਟਰ ਦੀ ਸੀਟ ਹੈ। ਹਾਂ ਜੀ, ਕਾਰਡੀਅਕ ਮੋਨੀਟਰ ਹੈਗੇ ਆ।
ਓਕੇ।
ਹਾਂ, ਇਹਦੇ ਨਾਲ ਜਿਹੜੀਆਂ ਸਾਡੇ ਮਤਲਬ 5 ਪੈਰਾਸ ਜਿਹੜੇ ਹੈਗੇ ਆ ਸਾਰੇ, ਸਾਨੂੰ ਪਤਾ ਲੱਗਦਾ ਰਹਿੰਦਾ ਡਾਕਟਰ ਨੂੰ ਕਿ ਇਸ ਵੇਲੇ ਕੀ ਹਾਲਾਤ ਹੈ ਅੰਦਰ ਹਨ, ਤੇ ਇਹ ਆਕਸੀਜਨ ਦੀ ਲੋੜ ਹੈਗੀ ਹੈ, ਜਿਸ ਤਰ੍ਹਾਂ ਦੇ ਉਹਨੂੰ ਟੈਂਪਰੇਚਰ ਦੀ ਲੋੜ ਹੈਗੀ ਹੈ, ਇਹਦੇ 'ਚ ਮਤਲਬ ਵੀ ਉਹਨਾਂ ਨੂੰ ਰੱਖ ਕੇ ਆਪਾਂ ਮਤਲਬ ਇੰਪਰੂਵ ਐਮਰਜੈਂਸੀ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੇ ਕੈਬਨ ਆਪਣੇ ਕੋਲ ਦੋ ਹੋਰ ਹੈਗੇ ਆ, ਜਿਹਦੇ ਵਿੱਚ ਐਮਰਜੈਂਸੀ ਹਾਲਾਤਾਂ ਆਕਸੀਜਨ ਦੀ ਸਪਲਾਈ, ਕਾਰਡੀਅਕ ਮੋਨੀਟਰ ਦੀ ਸਪਲਾਈ, ਸਿਰਿੰਜ ਪੰਪ, ਇਹ ਸਾਰੀਆਂ ਚੀਜ਼ਾਂ, ਕੁਛ ਜਿਹੜੀਆਂ ECG machines.
ਹੂੰ ਜੀ। ਹੂੰ ਹੂੰ ਸੋ ਆਈਡੀਆ ਜੀ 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 ਹੂੰ ਹੂੰ ਸੋ ਇੱਕ ਇਹ ਜਿਹੜੇ ਕਿ ਕਹਿ ਸਕਦੇ ਹਾਂ ਮਿਨੀ ਬੱਸ ਹਸਪੀਟਲ ਦੇ ਵਿੱਚ ਕਿੰਨੀ ਡਾਕਟਰਸ ਦੀਆਂ ਟੀਮਾਂ ਤੁਸੀਂ ਅਰੇਂਜਮੈਂਟ ਕੀਤਾ ਹੈਗਾ?
ਇਹਦੇ ਵਿੱਚ ਡਾਕਟਰ ਇੱਧਰ ਵਾਲੇ ਅਲੱਗ ਡਾਕਟਰ ਬੈਠਣਗੇ, ਇੱਧਰ ਅਲੱਗ ਬੈਠਣਗੇ।
ਹੂੰ
ਫਿਰ ਅਸੀਂ ਸਾਈਕੈਟ੍ਰਿਸਟ ਦੀ ਵੀ ਸਲਾਹ ਲਈ ਹੈ, ਉਹ ਉਹਨਾਂ ਦੀ ਕਾਉਂਸਲਿੰਗ ਦੀ ਲੋੜ ਪੈਂਦੀ ਕਈ ਜਗ੍ਹਾ ਤੇ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੰਮ ਆਉਣਗੀਆਂ। ਇੱਥੇ ਡਾਕਟਰ ਵੀ ਹੋਏਗਾ, ਇੱਥੇ ਆਹ ਦੇਖੋ ਜਿਵੇਂ ਆਕਸੀਜਨ ਦੀ ਲੋੜ ਹੈਗੀ ਹੈ ਨਾ, ਇੱਥੇ ਵੀ ਅਵੇਲੇਬਲ ਹੋਊਗੀ, ਲਟਾਉਣਾ ਪੈਂਦਾ।
ਜੀ ਜੀ
ਨੀਚੇ ਵੱਡੇ ਸਿਲੰਡਰ ਅਸੀਂ ਰੱਖੇ ਹੋਏ ਆ, ਵੱਡੇ ਜਿਹੜੇ ਸਿਲੰਡਰ ਹੈਗੇ ਆ ਤੇ ਆਕਸੀਜਨ ਦੇ, ਤੇ ਨਾਲ ਸਾਡੀਆਂ ਐਂਬੂਲੈਂਸਾਂ ਵਿੱਚ ਵੀ ਵੱਡੇ ਸਿਲੰਡਰ ਹੋਣਗੇ, ਐਕਸਟਰਾ ਲੈ ਕੇ ਜਾਣੇ, ਤੇ ਨਾਲ ਇੱਥੇ ਲਟਾ ਕੇ ਜਿਸ ਤਰ੍ਹਾਂ ਦੀ ਆ ਡਾਕਟਰ ਦੀ ਚੇਅਰ ਹੈਗੀ ਹੈ, ਅਬਜ਼ਰਵ ਕਰਨ ਦੀ ਲੋੜ ਹੈਗੀ ਹੈ, ਉਹਨਾਂ ਨੇ ਮਤਲਬ ਆਪਣੇ ਹਿਸਾਬ ਨਾਲ ਕਿ ਅਸੀਂ ਇਹਨਾਂ ਹਾਲਾਤਾਂ 'ਚ ਸੀਰੀਅਸ ਕੇਸਾਂ ਨੂੰ ਵੀ ਹੈਂਡਲ ਕਰ ਸਕਦੇ ਹਾਂ।
ਸੋ ਬਹੁਤ ਸਾਰੇ ਕੇਸ ਇੱਦਾਂ ਦੇ ਵੀ ਹੋਣਗੇ ਜਿਨ੍ਹਾਂ ਨੂੰ ਹਸਪੀਟਲ ਰੈਫਰ ਕੀਤਾ ਜਾ ਸਕਦਾ ਹੈ, ਤਾਂ ਅਜਿਹੇ ਦੇ ਵਿੱਚ ਪ੍ਰਭ ਆਸਰਾ ਦੇ ਵੱਲੋਂ ਆਪ ਮੁਹਾਰੇ ਕੋਈ ਟਾਈ ਅਪ ਕੀਤਾ ਗਿਆ, ਕਿਹੜੇ ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਵੇਗਾ ਜਿਹਨੂੰ ਰੈਫਰ ਕਰਨ ਦੀ ਲੋੜ ਪੈਂਦੀ?
ਹਾਂ, ਜਿਹੜੇ ਉੱਥੇ ਜਿਹੜੇ ਅੱਛੇ ਹਸਪੀਟਲ ਜਿਨ੍ਹਾਂ ਦੇ ਵਿੱਚ ਸਾਨੂੰ ਲੱਗਦਾ ਵੀ ਅੱਛੀ ਫੈਸਿਲਿਟੀ ਹੈਗੀ ਹੈ, ਉਹਦੇ ਬਾਰੇ ਆਪਾਂ ਨੇ ਉੱਥੇ ਟੀਮ ਦੀ ਡਿਊਟੀ ਲਾਈ ਹੋਈ ਹੈ, ਤੇ ਨਾਲ ਐਂਬੂਲੈਂਸ ਆਪਣੀ ਜਿਹਦੇ ਵਿੱਚ ਵੀ ਇਹ ਕਾਰਡੀਅਕ ਮੋਨੀਟਰਸ, ਇਹ ਚੀਜ਼ਾਂ ਸਾਰੀਆਂ ਫੈਸਿਲਿਟੀਜ਼ ਹੈ ਨਾ ਹੈਗੀਆਂ ਹੀ ਹੈ। ਤੇ ਉਹਦੇ ਵਿੱਚ ਫਿਰ ਜੇ ਡਾਕਟਰ ਸਾਹਿਬ ਕਹਿਣਗੇ ਵੀ ਕੇਸ ਜ਼ਿਆਦਾ ਹੋ ਗਏ ਜਾਂ ਇਹਨਾਂ ਨੂੰ ਉੱਥੇ ਸ਼ਿਫਟ ਕਰਨ ਦੀ ਲੋੜ ਹੈ, ਫਿਰ ਆਪਾਂ ਉਹਨਾਂ ਨੂੰ ਉੱਥੇ ਨਾਲ ਦੀ ਨਾਲ ਸ਼ਿਫਟ ਕਰ ਦਿੰਦੇ ਹਾਂ, ਕਿਉਂਕਿ ਸਾਡੇ ਨਾਲ ਟੀਮ ਜਿਹੜੀ ਹੈ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਅਸੀਂ ਕੋਸ਼ਿਸ਼ ਜਿਹੜੀ ਹੈਗੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਲੋੜ ਪੂਰੀ ਹੋ ਸਕੇ, ਫਟਾਫਟ ਸ਼ਿਫਟ ਕਰਕੇ।
ਸੋ ਬਾਕੀ ਤੁਸੀਂ ਲੋਕਾਂ ਦੀ ਇਸ ਸਮੇਂ ਜ਼ਰੂਰਤ ਨੂੰ ਸਮਝਦਿਆਂ ਹੋਇਆਂ ਇਸ ਬੱਸ ਨੂੰ ਤਿਆਰ ਕਰਵਾਇਆ, ਸੋ ਕਿੰਨੇ ਸਮੇਂ ਦੇ ਵਿੱਚ ਤਿਆਰ ਹੋਈ ਹੈ ਤੇ ਕਿੰਨਾ ਖਰਚਾ ਹੈ ਇਸ ਦੇ ਉੱਪਰ?
ਇਸ ਨੂੰ ਟਾਈਮ ਵੀ ਕਾਫੀ ਲੱਗ ਗਿਆ ਤੇ 1 ਕਰੋੜ ਰੁਪਏ ਤੋਂ ਉੱਪਰ ਹੀ ਲੱਗਿਆ। ਤੇ ਬਾਕੀ ਜਿਹੜਾ ਹੁਣ ਜਿਵੇਂ ਡਾਕਟਰ ਸਾਹਿਬ ਸਾਨੂੰ ਦੱਸ ਰਹੇ ਕਿ ਇਹਦੇ ਵਿੱਚ ਜਿਹੜੀ ਚੀਜ਼ ਵੀ ਡਾਕਟਰ ਦੀ ਨੀਡ ਹੈ ਨਾ, ਅਸੀਂ ਕਿਹਾ ਵੀ ਲਾਈਫ ਤੋਂ ਇੰਪੋਰਟੈਂਟ ਕੁਝ ਵੀ ਨਹੀਂ ਹੈ ਵੀ ਲਾਈਫ ਨਾਲ ਸੰਬੰਧਿਤ ਜੋ ਚੀਜ਼ ਵੀ ਜਿਹੋ ਜੀ ਪਹਿਲਾਂ ਬੱਸ ਦੀ ਅਸੈਸਮੈਂਟ ਕੀਤੀ, ਕਿਸ ਪਾਵਰ ਦੀ ਬੱਸ ਚਾਹੀਦੀ ਹੈ, ਕਿੰਨੇ ਜਨਰੇਟਰ ਚਾਹੀਦੇ ਇਹਦੇ ਵਿੱਚ, ਇੱਕ ਜਨਰੇਟਰ ਥੱਲੇ ਲਾਇਆ ਇਹਦੇ ਵਿੱਚ ਤੇ ਨਾਲ ਇੱਕ ਐਕਸਟਰਾ ਜਨਰੇਟਰ ਹੋਰ ਰੱਖਿਆ ਹੈਗਾ ਵੀ ਜਿੱਥੇ ਵੀ ਲੋੜ ਪੈਂਦੀ ਹੈ ਸਾਨੂੰ, ਤਾਂ ਕਿ ਉਹਨਾਂ ਨੂੰ ਅੰਦਰ ਜਿਹੋ ਜਿਹਾ ਵਾਤਾਵਰਨ ਚਾਹੀਦਾ ਹੈ, ਘਬਰਾਹਟ ਹੁੰਦੀ ਹੈ ਤੇ ਉਹਨਾਂ ਨੂੰ ਅੰਦਰ ਏਸੀ ਵੀ ਚਾਹੀਦਾ ਹੁੰਦਾ ਜਿਹੜੇ ਸੀਰੀਅਸ ਕੇਸ ਹੁੰਦੇ ਹਨ।
ਜੀ, ਜੀ ਜੀ।
ਤੇ ਬਾਕੀ ਕਾਉਂਸਲਿੰਗ ਵਾਲੇ ਤੇ ਇਹਨਾਂ ਦੇ ਨਾ ਫਿਰ ਮਲਟੀਪਰਪਜ਼ ਹੈਗੇ ਆ। ਜੇ ਕਿਤੇ ਮਤਲਬ ਹੁੰਦਾ ਹੈ ਵੀ ਰਾਤ ਡਾਕਟਰ ਨੇ ਥੋੜ੍ਹੀ ਜਿਹੀ ਰੈਸਟ ਵੀ ਕਰਨੀ ਹੈ, ਤਾਂ ਫਿਰ ਇਹਦਾ ਅੱਗੇ ਸਾਰਾ ਕੁਝ ਨਿਕਲ ਜਾਂਦਾ ਤੇ ਫਿਰ ਇੱਥੇ ਡਾਕਟਰ 10 ਮਿੰਟ ਆਪਣੇ ਘੰਟਾ 2 ਘੰਟੇ ਜਦੋਂ ਰੈਸਟ ਕਰਨੀ ਹੈ ਤਾਂ ਰੈਸਟ ਕਰਕੇ ਦੁਬਾਰਾ ਫਿਰ ਸੇਵਾ ਚਾਲੂ।
ਸੋ ਜਿਵੇਂ ਕਿ ਤੁਸੀਂ ਕਿਹਾ ਕਿ ਡਾਕਟਰ ਟੀਮਾਂ ਤੈਨਾਤ ਕੀਤੀਆਂ, ਕਿਉਂਕਿ ਇੱਕ ਡਾਕਟਰ ਇੱਕ ਲਿਮਿਟ ਤੱਕ ਹੀ ਕੰਮ ਕਰ ਸਕਦਾ ਹੈ, ਬੋਡੀ ਨੂੰ ਵੀ ਆਪਾਂ ਨੂੰ ਰੈਸਟ ਦੀ ਲੋੜ ਪੈਂਦੀ ਹੈ। ਫਿਰ ਸ਼ਿਫਟ ਵਾਈਜ਼ ਤੁਸੀਂ ਇਹਨੂੰ ਪਲਾਨ ਕੀਤਾ ਹੋਇਆ ਕੀ ਅੱਗੇ ਦੀ ਪਲੈਨਿੰਗ ਡਾਕਟਰ?
ਨੇਚਰਲੀ ਉਹ ਤਾਂ ਫਿਰ ਆਉਂਦੇ ਜਾਂਦੇ ਨੇ, ਜਿਵੇਂ ਪਹਿਲਾਂ ਵੀ ਤਾਂ ਆਪਣਾ ਕੰਮ ਚੱਲਦਾ ਰਿਹਾ ਕਿੰਨੇ ਲੰਮੇ ਸਮੇਂ ਤੋਂ ਹੈ ਨਾ, ਸੁਲਤਾਨਪੁਰ ਲੋਧੀ ਤੋਂ ਲੈ ਕੇ ਤੇ ਫਿਰੋਜ਼ਪੁਰ ਦਾ ਏਰੀਆ ਤੇ ਹੋਰ ਜਿਹੜਾ ਜਿੱਥੇ ਵੀ ਲੋੜ ਪਈ ਸੀ ਹੈ ਨਾ, ਤੇ ਉੱਥੇ ਵੀ ਅਸੀਂ ਮਤਲਬ ਜਿੱਥੇ ਡਾਇਰੈਕਟਲੀ ਸਾਨੂੰ ਇਨਵੋਲਵ ਹੋਣਾ ਪਿਆ ਡਾਇਰੈਕਟਲੀ ਇਨਵੋਲਵ ਹੋਏ ਹਾਂ, ਜਿੱਥੇ ਸਾਨੂੰ ਆਪਣੇ ਦੂਜੇ ਹੋਰ ਵਲੰਟੀਅਰ ਦੇ ਨਾਲ ਹੈ ਨਾ ਹੋਣਾ ਪਿਆ ਉਹਦੇ ਵਿੱਚ ਇੱਦਾਂ ਵੀ ਇੱਥੇ ਤੇ ਸਾਡੇ ਕੋਲ ਡਾਕਟਰ ਦੀਆਂ ਲਿਸਟਾਂ ਵੀ ਹੈਗੀਆਂ, ਉੱਧਰਲੇ ਵਲੰਟੀਅਰਸ ਦੀਆਂ ਵੀ ਹੈਗੀਆਂ ਤੇ ਆਪਣੇ ਡਾਕਟਰਾਂ ਦੀਆਂ ਵੀ ਹੈਗੀਆਂ। ਤੇ ਜੇ
ਸੋ ਅੱਜ ਤੁਸੀਂ ਰਵਾਨਗੀ ਦੇਣੀ ਹੈ, ਸਭ ਤੋਂ ਪਹਿਲਾਂ ਪੜਾਅ ਕਿੱਥੇ ਦਾ ਰੱਖਤਾ ਹੈ ਨਿਰਧਾਰਤ ਕੀਤਾ ਗਿਆ?
ਫਿਰੋਜ਼ਪੁਰ ਦਾ, ਫਿਰੋਜ਼ਪੁਰ ਜਦੋਂ ਮੱਖੂ ਤੇ ਖਾਸ ਕਰਕੇ ਫਿਰੋਜ਼ਪੁਰ ਦਾ ਸੈਂਟਰ ਜਾਂ ਜਿੱਥੇ ਕਿ ਮੈਂ ਫਿਰ ਕਹਿੰਦਾ ਵੀ ਜਿਹੜਾ ਸਤਲੁਜ ਤੇ ਬਿਆਸ ਦਰਿਆ ਦੀ ਪਾਣੀ ਦੀ ਜ਼ਿਆਦਾ ਮਾਰ ਪਈ ਹੈ, ਉਹ ਉਸ ਏਰੀਏ 'ਚ ਫਰੰਟ 'ਤੇ ਉੱਥੇ ਨੁਕਸਾਨ ਕਾਫੀ ਹੋਇਆ ਜਿਹੜਾ ਨਾ ਵੀ ਉਸ ਏਰੀਏ 'ਚ ਲੰਮਾ ਸਮਾਂ ਪਾਣੀ ਜਿਹੜੀ ਹੈ ਉਹਦੀ ਮਾਰ ਝੱਲਦੇ ਰਹੇ ਭੈਣ ਭਰਾ ਤੇ ਸਾਰੇ ਸਾਡੇ ਜਿੰਨੇ ਵੀ ਉੱਥੇ ਦੇਖਿਆ ਪਸ਼ੂਆਂ ਦੀ ਹਾਲਤ ਜੋ ਸੀ ਪਾਣੀ ਦੇ ਵਿੱਚ ਖੜ੍ਹੇ ਨਹੀਂ ਦੇਰ ਤੋਂ।
ਫਿਰੋਜ਼ਪੁਰ ਦਾ। ਹੂੰ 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 ਜੀ ਜੀ ਜੀ।
ਉਹ ਉੱਥੇ ਹੁਣ ਦੋ ਵੈਟਰਨਰੀ ਟੀਮ ਵੀ ਤੇ ਉਹਦੇ ਵੀ ਸਾਡਾ ਜਿਹੜਾ ਹੈਗਾ ਸਾਡੇ ਕੋਲ ਡਿਮਾਂਡ ਜਿਹੜੀ ਜ਼ਿਆਦਾ ਆ ਰਹੀ ਹੈ, ਤੇ ਨਾਲ ਜਿਹੜੀਆਂ ਸਾਡੀਆਂ ਭੈਣ ਭਰਾਵਾਂ ਦੀਆਂ ਹੈਲਥ ਦੀਆਂ ਇਸ਼ੂ ਹੈ, ਬਜ਼ੁਰਗਾਂ ਦੀਆਂ, ਉਹ ਬਹੁਤ ਸਾਰੀਆਂ ਆ ਰਹੀਆਂ ਹੈਗੀਆਂ।
ਹੂੰ ਹੂੰ
ਤੇ ਉਹਦੇ ਲਈ ਮਤਲਬ ਅਸੀਂ ਫਸਟ ਸਾਡੇ ਹੁਣ ਸੈਕੰਡ ਪ੍ਰਾਇੋਰਟੀ ਕਹਿ ਲਓ ਜਿਹੜੀ ਹੈ ਨਾ, ਇਹ ਇਸ ਦੇ ਲਈ ਅਸੀਂ ਰਵਾਨਾ ਜਿਹੜਾ ਉਹਦੀ ਤਿਆਰੀ ਹੈ।
ਹੂੰ ਸੋ ਵੀਰ ਜੀ, ਆਪਣੇ ਪੱਧਰ ਤੇ ਸੰਸਥਾ ਵੱਲੋਂ ਹੁਣ ਤੱਕ ਕਿਹੜੀ ਕਿਹੜੀ ਸਰਵਿਸ ਜਿਹੜੀ ਕਿ ਲੋਕਾਂ ਤੱਕ ਪਹੁੰਚਾਈ ਗਈ ਹੈ, ਕੀ ਕੀ ਸੇਵਾ ਜਿਹੜੀ ਕਿ ਕੀਤੀ ਜਾ ਰਹੀ ਹੈ ਹੜ੍ਹ ਪੀੜਤਾਂ ਦੇ ਲਈ?
ਉਹਦੇ ਵਿੱਚ ਤਾਂ ਮਤਲਬ ਜਿਵੇਂ ਬੋਟ ਸੀ, ਬੋਟਸ ਪਹਿਲਾਂ 3 ਲਾਈਆਂ, ਫਿਰ 4 ਲਾਈਆਂ, ਫਿਰ ਪੰਜਵੀਂ ਵੀ ਮੰਗਾ ਲਈ ਹੈ ਨਾ।
ਹੂੰ
ਫਿਰ ਅਖੀਰ 'ਤੇ ਜਦੋਂ ਪਾਣੀ ਉੱਥੇ ਕੁਛ ਡਾਊਨ ਹੋਇਆ ਇੰਨੇ ਦਿਨਾਂ ਤੋਂ ਬਾਅਦ, ਫਿਰ ਹੁਣ ਸਾਨੂੰ ਆਹ ਜਿਹੜੀ ਸੈਕੰਡ ਪ੍ਰਾਇੋਰਟੀ ਸੀ ਉਹਦੇ ਵਿੱਚ ਉੱਥੇ ਰਾਸ਼ਨ ਦੀ ਲੋੜ ਪਈ ਹੈ, ਰਾਸ਼ਨ ਰੈਸਕਿਊ ਕਰਨ ਦੀ ਲੋੜ ਪਈ ਹੈ।
ਹੂੰ ਹੂੰ ਹੂੰ
ਰੈਸਕਿਊ ਕਰਨ ਵਾਸਤੇ ਰਾਤਾਂ ਨੂੰ ਦਿਨ 'ਚ ਦੂਜੇ ਬੰਦੇ ਅੰਦਰੋਂ ਰੈਸਕਿਊ ਕਰਨੇ, ਹੜ੍ਹ ਰਹੇ ਬੰਦੇ, ਉਹਨਾਂ ਨੂੰ ਫਟਾਫਟ ਜਿਹੜੀ ਉੱਪਰ ਬੈਠੇ ਸੀ ਉਹਨਾਂ ਨੂੰ ਜਿੱਥੇ ਰਾਸ਼ਨ ਦੇ ਨਾਲ ਨਾਲ ਸਿਲੰਡਰ ਵੀ ਪਹੁੰਚਾਉਣੇ, ਜੇਕਰ ਖਾਣ ਬਣਾਉਣ ਨੂੰ ਕੁਛ ਹੈ ਨਹੀਂ, ਉਹ ਪਸ਼ੂ ਛੱਡ ਕੇ ਆਪਣੇ ਆ ਨਹੀਂ ਸਕਦੇ ਸੀ।
ਹੂੰ ਹੂੰ ਜੀ
ਕਹਿੰਦੇ ਵੀ ਅਸੀਂ ਕੁਛ ਮੈਂਬਰ ਤਾਂ ਆ ਗਏ ਲੋਕ ਲਾ ਕੇ ਹੈ ਨਾ, ਬੜੇ ਅਲੱਗ-ਅਲੱਗ ਹਾਲਾਤਾਂ ਨਾਲ ਦੂਜੇ ਦੇ ਘਰ ਬੰਨ੍ਹ ਕੇ, ਬੜੀਆਂ ਲੰਮੀਆਂ ਦਰਦ ਭਰੀਆਂ ਕਹਾਣੀਆਂ ਉਹਨਾਂ ਦੀਆਂ।
ਜੀ ਜੀ ਹੂੰ
ਕਿਸੇ ਦੇ ਪਸ਼ੂ ਨੂੰ ਦੂਜੇ ਦੇ ਘਰ 'ਚ ਪਹੁੰਚਾ ਕੇ ਕਿਸ ਤਰੀਕੇ ਨਾਲ ਕਿਸੇ ਨੂੰ ਫਿਰ ਇੱਕ ਘਰ ਨੂੰ ਉਹਦਾ ਪਾਣੀ 4-4 5-5 ਫੁੱਟ ਭਰਿਆ ਹੋਇਆ ਉਹਨੂੰ ਦੂਜੇ ਦੇ ਘਰ, ਤੇ ਇੱਦਾਂ 3-3 4-4 ਘਰ ਨੂੰ ਇੱਕ ਘਰ ਦੇ ਵਿੱਚ ਇਕੱਠੇ ਕਰਕੇ ਫਿਰ ਜਾਣੀ ਐਸਾ
ਜੀ ਜੀ ਹੂੰ ਹੂੰ ਜੀ। ਸੋ ਕੈਮਰਾ ਪਰਸਨ ਨੂੰ ਕਹੂੰਗਾ ਮੋਹਨ ਨੂੰ ਕਿ ਇਹ ਵੀ ਦਿਖਾਇਆ ਜਾਵੇ ਕਿ ਰਾਤ ਦੇ ਸਮੇਂ ਵੀ ਜਿਹੜਾ ਕਿ ਸੇਵਾ ਦੇ ਵਿੱਚ ਕੋਈ ਵਿਘਨ ਨਾ ਪਵੇ, ਬਕਾਇਦਾ ਲਾਈਟ ਸਿਸਟਮ ਦਾ ਪੂਰਾ ਇੰਤਜ਼ਾਮ ਕੀਤਾ ਗਿਆ।
ਆਹ ਵੱਡੀਆਂ ਲਾਈਟਾਂ ਸਾਰੀਆਂ, ਲਾਈਟ ਹੀ ਲਾਈਟ ਜਿਹੜੀ ਹੈ, ਇਹਦੇ ਬੜੀਆਂ ਪ੍ਰੋਵੀਜ਼ਨਸ ਬਹੁਤ ਇਹਦੀਆਂ ਇਹਦੇ 'ਚ ਰੱਖੀਆਂ ਹੋਈਆਂ ਵੀ ਜੇਕਰ ਬਾਹਰੋਂ ਜਨਰੇਟਰ, ਇਹਦੇ ਅੰਦਰਲਾ ਜਨਰੇਟਰ, ਬਾਹਰਲਾ ਜਨਰੇਟਰ, ਜਿੱਥੇ ਦੀ ਵੀ ਲੋੜ ਪੈਂਦੀ ਹੈ ਬਾਹਰੋਂ ਸਪਲਾਈ ਲੈਂਦੀ ਵੀ ਜਾਣੀ ਕੋਈ ਪ੍ਰੋਬਲਮ ਨਾ ਆਵੇ, ਕਿਤੇ ਵਿਘਨ ਨਾ ਪਵੇ, ਆਪਣੇ ਵੱਲੋਂ ਕੋਸ਼ਿਸ਼ ਕੀਤੀ।
ਜੀ ਜੀ ਹੂੰ ਸੋ ਇਸ ਔਖੀ ਘੜੀ ਦੇ ਵਿੱਚ ਜਦੋਂ ਪੰਜਾਬ ਤੇ ਸੰਕਟ ਆਇਆ ਹੈਗਾ ਤਾਂ ਬਹੁਤ ਸਾਰੇ ਆਪਣੇ ਜਿਹੜੇ ਕਿ ਹਮਦਰਦੀ ਰੱਖਦੇ ਨੇ, ਉਹਨਾਂ ਪੀੜਤਾਂ ਦੇ ਲਈ ਕੁਝ ਕਰਨਾ ਚਾਹੁੰਦੇ ਨੇ, ਪਰ ਕਰਨ ਦਾ ਜ਼ਰੀਆ ਨਹੀਂ ਬਣ ਪਾ ਰਹੇ। ਸੋ ਕੀ ਅਜਿਹੇ ਦੇ ਵਿੱਚ ਸੰਸਥਾ ਦੇ ਵੱਲੋਂ ਉਹਨਾਂ ਦਾਨੀ ਸੱਜਣਾ ਦੇ ਨਾਲ ਜਿਹੜਾ ਕਿ ਕੋਈ ਸੰਪਰਕ ਨੰਬਰ ਦੱਸਿਆ ਜਾਵੇ ਤਾਂ ਕਿ ਉਹ ਵੀ ਔਖੀ ਘੜੀ ਦੇ ਵਿੱਚ ਇਹਨਾਂ ਦਾ ਦੁੱਖ ਵੰਡਾ ਸਕਣ, ਆਪਣੀ ਸੇਵਾ ਨੇਕ ਕਮਾਈ ਦੇ ਜ਼ਰੀਏ ਚੰਗੇ ਲੇਖੇ ਲਾ ਸਕਣ।
ਨਹੀਂ ਬਿਲਕੁਲ, ਉਹ ਵੀ ਆਪਣੇ ਬਿਲਕੁਲ ਜਿਵੇਂ ਹੁੰਦਾ ਨਾ ਜੀ, ਮੈਂ ਤਾਂ ਉਹੀ ਕਹਿੰਦਾ ਵੀ ਜਿਹੜੇ ਸਾਡੇ ਦੇਸ਼ ਵਿਦੇਸ਼ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਤੇ ਵਿਦੇਸ਼ਾਂ 'ਚ ਵੀ ਸਾਡੇ ਭੈਣ ਭਰਾ ਹੈਗੇ ਆ, ਉਹ ਸਾਰੇ ਚਾਹੁੰਦੇ ਆ ਵੀ ਜਿਵੇਂ ਪੇਕਿਆਂ ਦਾ ਦਰਦ ਵੰਡਾਉਣਾ ਨਾ, ਵੀ ਭੈਣ ਭਰਾਵਾਂ ਦਾ ਦਰਦ ਵੰਡਾਉਣਾ, ਉੱਦਾਂ ਹੀ ਸੋਚਦੇ ਆ ਕਿ ਉਹ ਪ੍ਰਭ ਆਸਰਾ ਦੀ WEBSITE prabhasra.org 'ਤੇ ਸੰਪਰਕ ਕਰ ਸਕਦੇ ਆ, ਜਾਂ ਜਿਸ ਤਰ੍ਹਾਂ ਮੇਰੇ ਕੋਲ ਨੰਬਰ ਹੁੰਦਾ 9815103793, ਜਾਂ ਸਾਡਾ ਇੱਕ IVR system ਦੇ ਉੱਤੇ ਨੰਬਰ ਹੈਗਾ ਜਿਹੜਾ 98, ਉਹ ਹੈਗਾ 82880 34555, 82880 34555 'ਤੇ ਵੀ ਉਹ ਕਾਲ ਕਰ ਸਕਦੇ ਹੈਗੇ ਆ।
ਹੂੰ ਹੂੰ ਹੂੰ
ਤੇ ਜਿਸ ਤਰੀਕੇ ਨਾਲ ਵੀ ਮਤਲਬ ਕੋਈ ਲੋੜਵੰਦ ਹੋਵੇ ਤੇ ਭੈਣ ਭਰਾ ਜਿਹੜਾ ਸਹਿਯੋਗ ਦੇਣਾ ਚਾਹੁੰਦਾ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੋ ਰਿਹਾ ਹੈ, ਅਦਰਵਾਈਜ਼ ਇਹ ਸਭ ਪ੍ਰਭ ਆਸਰਾ ਦੇ ਵੱਸ ਦੀ ਗੱਲ ਨਹੀਂ।
ਵਾਕਈ ਵਾਕਈ।
ਮਾਲਕ ਦੀ ਕਿਰਪਾ ਤੇ ਸੰਗਤ ਦਾ ਸਹਿਯੋਗ, ਮੈਂ ਸਲੂਟ ਕਰਦਾ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸ਼ਕਤੀਆਂ ਬਖਸ਼ੇ, ਜਿਹੜੇ ਕਿ ਦੇਸ਼ਾਂ ਵਿਦੇਸ਼ਾਂ 'ਚ ਤੇ ਸਾਡੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਬੈਠੇ ਆਪਣੇ ਭੈਣ ਭਰਾਵਾਂ ਦੇ ਦਰਦ ਲਈ ਇੰਨਾ ਖੂਨ ਪਸੀਨੇ ਦੀ ਕਮਾਈ ਨਾਲ ਸ਼ੇਅਰ ਕਰ ਰਹੇ ਹੈਗੇ ਆ, ਕੋਸ਼ਿਸ਼ ਕਰ ਰਹੇ ਆ, ਦਰਦ ਵੰਡਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ ਹੂੰ ਵਾਕਈ ਫਾਸਟਵੇ ਦੀ ਜਿਹੜੀ ਕਿ ਤੁਹਾਡੀ ਸੇਵਾ ਹੈਗੀ ਆਹ ਪ੍ਰਭ ਆਸਰਾ ਦੀ ਸੰਸਥਾ ਦੀ, ਉਹਨਾਂ ਨੂੰ ਵੀ ਸਲਾਮ ਹੈਗਾ। ਸੋ ਬਾਕੀ ਨੇਕ ਕਾਰਜ ਦੇ ਵਿੱਚ ਇਕੱਲਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਜੇਕਰ ਹੋਰ ਵੀ ਜਿਹੜੇ ਕਿ ਆ ਕੇ ਬਾਂਹ ਫੜਨ ਅਤੇ ਇਸ ਔਖੀ ਘੜੀ ਦੇ ਵਿੱਚ ਆ ਕੇ ਲੋਕਾਂ ਦਾ ਦਰਦ ਵੰਡਾਉਣ, ਉਹੀ ਜਿਹੜਾ ਕਿ ਇਨਸਾਨੀਅਤ ਦੇ ਨਾਤੇ ਇੱਕ ਚੰਗਾ ਫਰਜ਼ ਨਿਭਾ ਸਕਦਾ। ਇਸ ਤੋਂ ਇਲਾਵਾ ਹੋਰ ਵੀ ਆਪਾਂ ਜਿਹੜੀਆਂ ਕਿ ਫੈਸਿਲਿਟੀਆਂ ਹੈਗੀਆਂ ਨੇ, ਉਹ ਵੀ ਤੁਹਾਡੇ ਨਾਲ ਜਿਹੜੀਆਂ ਕਿ ਤਸਵੀਰਾਂ ਦੇ ਜ਼ਰੀਏ ਜ਼ਰੂਰ ਸਾਂਝਾ ਕਰਾਂਗੇ। ਇਹ ਦੇਖੋ ਵੀ ਕਿ ਬਕਾਇਦਾ ਸੀਸੀਟੀਵੀ ਕੈਮਰੇ ਵੀ ਜਿਹੜੇ ਕਿ ਉੱਥੇ ਲਗਾਏ ਗਏ ਹੈਗੇ ਨੇ ਬੱਸ ਦੇ ਅੰਦਰ, ਤੇ ਬਕਾਇਦਾ ਹੋਰ ਵੀ ਜਿਹੜੀਆਂ ਕਿ ਇੱਕ ਇਨਸਾਨ ਨੂੰ ਇੱਕ ਹਸਪੀਟਲ ਦੇ ਵਿੱਚ ਜਾਂ ਘਰ ਦੇ ਵਿੱਚ ਜੋ ਚੀਜ਼ਾਂ ਦੀ ਨੀਡ ਹੁੰਦੀ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹਰੇਕ ਚੀਜ਼ ਦਾ ਇਸ ਬੱਸ ਦੇ ਵਿੱਚ ਪ੍ਰਬੰਧ ਕੀਤਾ ਗਿਆ ਹੈ। ਸੋ ਬਕਾਇਦਾ ਇਹ ਦੇਖੋ ਕਿ ਵੇਟਿੰਗ ਜਿਨ੍ਹਾਂ ਦੀ ਵੇਟਿੰਗ ਪੀਰੀਅਡ ਹੋਊਗਾ, ਭਾਵ ਕਿ ਜੇਕਰ ਕੋਈ ਅੰਦਰ ਪੇਸ਼ੈਂਟ ਆਪਣਾ ਟ੍ਰੀਟਮੈਂਟ ਕਰਵਾ ਰਿਹਾ ਤਾਂ ਉਹਨਾਂ ਦੇ ਬੈਠਣ ਦੇ ਲਈ ਇੱਥੇ ਬਕਾਇਦਾ ਜਿਹੜਾ ਕੀ ਹੈ ਸਟੂਲ ਦਾ ਪ੍ਰਬੰਧ ਕੀਤਾ ਗਿਆ, ਟੇਬਲ ਲਗਾਏ ਗਏ ਨੇ। ਤੇ ਨਾਲ ਹੀ ਇਹ ਦੇਖੋ ਕਿ ਇਹ ਕੈਟਾਗਰੀ ਜਿਹੜੀ ਕਿ ਡਿਵਾਈਡ ਕੀਤੀ ਗਈ ਹੈ ਗਾਰਬੇਜ ਦੇ ਲਈ, ਕਚਰੇ ਨੂੰ ਜਿਹੜਾ ਕਿ ਗਿੱਲਾ ਕੂੜਾ, ਸੁੱਕਾ ਕੂੜਾ ਜਾਂ ਫਿਰ ਮੈਡੀਕਲ ਜਿਹੜਾ ਕਿ ਵੇਸਟ ਹੈਗਾ, ਉਹਨੂੰ ਕਿਵੇਂ ਸੰਭਾਲਿਆ ਜਾ ਸਕੇ, ਕਿਉਂਕਿ ਇਨਫੈਕਸ਼ਨ ਦਾ ਖਤਰਾ ਬਹੁਤ ਹੁੰਦਾ ਹੈ। ਜਿਸ ਤਰ੍ਹਾਂ ਦੇ ਨਾਲ ਇਹ ਬਿਮਾਰੀਆਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫੈਲੀਆਂ ਹੋਈਆਂ ਨੇ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਜਿਹੜੀ ਕਿ ਬੱਸ ਤਿਆਰ ਕਰਵਾਈ ਗਈ ਹੈਗੀ ਹੈ। ਸੋ ਪ੍ਰਭ ਆਸਰਾ ਦੇ ਵੱਲੋਂ ਇਹ ਨੇਕ ਜਿਹੜਾ ਕਿ ਕਾਰਜ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਕਿ ਉਹਨਾਂ ਦੇ ਵੱਲੋਂ ਜ਼ਰੂਰਤਾਂ ਜਿਹੜੀਆਂ ਕਿ ਦੱਸੀਆਂ ਗਈਆਂ ਨੇ ਭਾਈ ਸ਼ਮਸ਼ੇਰ ਸਿੰਘ ਜੀ ਦੇ ਵੱਲੋਂ, ਅਜਿਹੇ ਦੇ ਵਿੱਚ ਤੁਸੀਂ ਜੇਕਰ ਆਪਣੀ ਨੇਕ ਕਮਾਈ ਦੇ ਜ਼ਰੀਏ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਦੇ ਉੱਪਰ ਜ਼ਰੂਰ ਸੰਪਰਕ ਕਰਿਓ। ਫਿਲਹਾਲ ਹੁਣ ਤੱਕ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।